ਹਾਂਜੀ ਚੰਦੂਮਾਜਰਾ ਸਾਹਿਬ, ਕੀ ਹੋਇਆ ਨਗਰ?
ਨਗਰ ਕੌਂਸਲ morinda ਦੇ ਵਿੱਚ ਇੱਥੋਂ ਦੇ ਵਿਧਾਇਕ ਦੇ ਇਸ਼ਾਰੇ ਤੇ ਜਿਹੜੇ ਪ੍ਰਧਾਨ ਨੇ ਨਗਰ ਕੌਂਸਲ morinda ਦੇ, ਉਹਨਾਂ ਵੱਲੋਂ ਸਾਡੇ ਮੀਤ ਪ੍ਰਧਾਨ ਅੰਮ੍ਰਿਤਪਾਲ ਖਟੜਾ ਉਹਨਾਂ ਦੇ ਦਫ਼ਤਰ ਨੂੰ ਲੋਕ ਲਾਇਆ ਗਿਆ, ਜਿਹੜਾ ਬਿਲਕੁਲ ਹੀ ਗੈਰ ਜਮਹੂਰੀਆ, ਗੈਰ ਵਾਜਬ ਸੀ ਔਰ ਮੈਂ ਕਹਿ ਸਕਦਾ ਗੈਰ ਕਾਨੂੰਨੀ ਸੀ। ਔਰ ਇਹ ਹਲਕਾ ਵਿਧਾਇਕ ਦੇ ਇਸ਼ਾਰੇ ਤੇ ਜਿਹੜੀ ਗੁੰਡਾਗਰਦੀ ਹੋਈ ਆ, ਇਹ ਕਾਨੂੰਨ ਆਪਣੇ ਹੱਥ 'ਚ ਲੈ ਕੇ ਜੋ ਮੈਂ ਸਮਝਦਾ ਕਿ ਬੁਰਛਾਗਰਦੀ ਦਾ ਨਾਚ ਨੱਚਿਆ ਨਗਰ ਕੌਂਸਲ morinda ਦੇ ਦਫ਼ਤਰ ਦੇ ਵਿੱਚ, ਉਹ ਬਹੁਤ ਹੀ ਨਿੰਦਣਯੋਗ ਆ। ਉਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਸਖਤ ਨੋਟਿਸ ਲਵਾਂਗੇ। ਅੱਜ ਜਿਹੜੇ ਪਾਰਟੀ ਦੇ ਸਾਡੇ ਜਿਹੜੇ ਅਗਲੀ ਕਤਾਰ ਦੇ ਲੀਡਰ ਸੀ, ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਹੈ ਕਿ ਅੰਮ੍ਰਿਤਪਾਲ ਖਟੜਾ ਉਹਨਾਂ ਨੂੰ ਸਰਬਸੰਮਤੀ ਨਾਲ ਇੱਥੋਂ ਦੇ ਲੋਕਾਂ ਨੇ ਮੀਤ ਪ੍ਰਧਾਨ ਚੁਣਿਆ ਸੀ। ਪ੍ਰਧਾਨ ਦੀ ਤਾਂ ਚੋਣ ਹੋਈ ਸੀ ਤੇ ਮੀਤ ਪ੍ਰਧਾਨ ਨੂੰ ਸਰਬਸੰਮਤੀ ਨਾਲ ਸਾਰੀਆਂ ਪਾਰਟੀਆਂ ਨੇ ਕੰਸੈਂਸਸ ਨਾਲ ਮੀਤ ਪ੍ਰਧਾਨ ਚੁਣਿਆ ਅੰਮ੍ਰਿਤਪਾਲ ਖਟੜਾ ਨੂੰ। ਉਹਨਾਂ ਦੇ ਦਫ਼ਤਰ ਨੂੰ ਲੋਕ ਲਾਉਣਾ, ਉਹਨਾਂ ਦੇ ਅਹੁਦੇਦਾਰੀ ਤੇ ਇਤਰਾਜ਼ ਖੜ੍ਹੇ ਕਰਨੇ ਗੈਰ ਵਾਜਬ ਨੇ ਔਰ ਮਨਮਰਜ਼ੀਆਂ ਕਰਨ ਵਾਲੀ ਗੱਲ ਆ। ਔਰ ਸੱਤਾ ਦੇ ਨਸ਼ੇ ਵਿੱਚ ਆ ਕੇ ਜੋ ਇਹ ਗੁੰਡਾਗਰਦੀ ਦਾ ਨਾਚ ਨੱਚਿਆ, ਇਹਦਾ ਜਵਾਬ ਹਲਕਾ ਵਿਧਾਇਕ ਨੂੰ ਦੇਣਾ ਪਏਗਾ। ਅਸੀਂ ਇੱਕ ਹਫ਼ਤੇ ਦਾ ਨੋਟਿਸ ਦਿੰਦੇ ਹਾਂ। ਜੇ ਸਰਕਾਰ ਨੇ ਇਹਦਾ ਨੋਟਿਸ ਨਾ ਲਿਆ, ਜੇ ਸਰਕਾਰ ਨੇ ਮਤਲਬ ਇਨਸਾਫ ਨਾ ਦਿੱਤਾ, ਜੇ ਸਰਕਾਰ ਵੱਲੋਂ ਇਸ ਗੁੰਡਾਗਰਦੀ ਬੁਰਛਾਗਰਦੀ ਦੇ ਵਿਰੋਧ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਆ ਉਹਦੇ ਕਦਮ ਦੀ ਨੋਟਿਸ ਨਾ ਲਿਆ, ਤਾਂ ਫਿਰ ਲੋਕ ਮੋਰਿੰਡੇ ਦੇ ਇਲਾਕੇ ਦੇ, ਚਮਕੌਰ ਸਾਹਿਬ ਹਲਕੇ ਦੇ ਇਹਦਾ ਨੋਟਿਸ ਲੈਣਗੇ, ਕਿਉਂਕਿ ਇਹ ਮੀਤ ਪ੍ਰਧਾਨ ਸਾਰੀਆਂ ਪਾਰਟੀਆਂ ਵੱਲੋਂ ਚੁਣੇ ਹੋਏ ਸੀ। ਇਸ ਲਈ ਇਹਨਾਂ ਵੱਲੋਂ ਇੱਕ ਹਫ਼ਤੇ ਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਰਾਬਤਾ ਕਾਇਮ ਕਰਕੇ ਕਾਂਗਰਸ ਪਾਰਟੀ ਵੱਲੋਂ ਵੀ ਤੇ ਦੂਜੀਆਂ ਪਾਰਟੀਆਂ ਵੱਲੋਂ ਵੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਸੀ ਇਹਨਾਂ ਨੂੰ ਮੀਤ ਪ੍ਰਧਾਨ ਬਣਾਉਣ ਦਾ ਸਾਂਝੇ ਤੌਰ ਤੇ, ਤੇ ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ, ਮਿਊਨਿਸਪਲ ਕੌਂਸਲਰ ਨਾਲ ਸੰਪਰਕ ਕਰਕੇ ਇੱਕ ਹਫ਼ਤੇ ਤੋਂ ਬਾਅਦ ਨੋ ਅਸੀਂ ਕਦਮ ਚੁੱਕਾਂਗੇ। ਪਰ ਇਹ ਗੁੰਡਾਗਰਦੀ ਨਹੀਂ ਹੋਣ ਦੇਵਾਂਗੇ, ਇਹ ਮਨਮਰਜ਼ੀਆਂ ਨਹੀਂ ਹੋਣ ਦੇਵਾਂਗੇ। ਇਹ ਜਿਹੜਾ ਸੱਤਾ ਦਾ ਨਸ਼ਾ ਚੜ੍ਹਿਆ, ਇਹ ਲੋਕ ਲਾਹ ਦੇਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਇਸ ਕਿਸਮ ਦਾ ਮੇਰਾ ਖਿਆਲ ਪਹਿਲੀ ਵਾਰੀ ਹੋਏਗਾ।
ਅੱਛਾ ਚੰਦੂਮਾਜਰਾ ਸਾਹਿਬ, ਐਕਸ਼ਨ ਕਿਹੜਾ ਲਓਗੇ ਸੱਤ ਦਿਨ ਬਾਅਦ?
ਐਕਸ਼ਨ ਜੋ ਰਾਏ ਨਾਲ ਕੀਤਾ ਜਾਏਗਾ, ਸਾਰਿਆਂ ਦੇ ਸਾਂਝੇ ਆਪ ਕੰਸੈਂਸਸ ਨਾਲ, ਜਿਵੇਂ ਅੰਮ੍ਰਿਤਪਾਲ ਉਹਨਾਂ ਨੂੰ ਮੀਤ ਪ੍ਰਧਾਨ ਚੁਣਿਆ, ਉਸੇ ਤਰ੍ਹਾਂ ਇਹ ਜਿਹੜੀ ਗੁੰਡਾਗਰਦੀ ਹੋਈ ਆ ਇਹਦੇ ਵਿਰੋਧ ਦੇ ਵਿੱਚ ਉਸੇ ਤਰ੍ਹਾਂ ਕੰਸੈਂਸਸ ਨਾਲ ਹੀ, ਸਾਂਝੀ ਰਾਏ ਨਾਲ ਹੀ ਅੱਗੇ ਐਕਸ਼ਨ ਕਰਨ ਲਿਆ ਜਾਏਗਾ। ਇੱਕ ਹਫ਼ਤੇ ਦਾ ਅਸੀਂ ਨੋਟਿਸ ਸਰਕਾਰ ਨੂੰ ਜ਼ਰੂਰ ਦਿੰਦੇ ਹਾਂ। ਅਸੀਂ ਨਹੀਂ ਚਾਹੁੰਦੇ ਮਾਹੌਲ ਖਰਾਬ ਹੋਵੇ, ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੀ ਮਿਊਨਿਸਪਲ ਕਮੇਟੀ ਆ ਕੰਮ ਤਾਂ ਕੋਈ ਕਰਦੇ ਨਹੀਂ, ਦੂਜਿਆਂ ਤੇ ਦੋਸ਼ ਲਾ ਕੇ ਆਪਣੀਆਂ ਨਾਕਾਮੀਆਂ ਤੇ ਆਪਣੇ ਕੀਤੇ ਕੰਮਾਂ ਦੀ ਜਿਹੜੀ ਅਸਫਲਤਾ ਉਹ ਦੂਜਿਆਂ ਦੇ ਸਿਰ ਤੇ ਸੁੱਟਣਾ ਚਾਹੁੰਦੀ ਆ। ਅਸੀਂ ਇਸ ਤਰ੍ਹਾਂ ਦੀ ਚਲਾਕੀ ਜਿਹੜੀ ਕਰਨਾ ਚਾਹੁੰਦੇ ਨੇ, ਇਹ ਜ਼ਿੰਮੇਵਾਰੀ ਤੋਂ ਬਚਣਾ ਚਾਹੁੰਦੇ ਨੇ, ਉਹ ਰਾਹ ਇਹਨਾਂ ਨੂੰ ਨਹੀਂ ਹੋਣ ਦੇਣਾ।
ਸਾਰੀਆਂ ਪਾਰਟੀਆਂ ਵੱਲੋਂ ਸਾਂਝੇ ਤੌਰ ਤੇ ਇਸ ਹਨੇਰਗਰਦੀ ਦੇ ਵਿਰੁੱਧ ਐਕਸ਼ਨ ਲਿਆ ਜਾਏਗਾ। ਵੈਸੇ ਵੀ ਮਿਊਨਿਸਪਲ ਕਮੇਟੀ morinda ਦਾ ਹਾਲ ਬਹੁਤ ਮਾੜਾ, ਇੱਥੇ ਕੋਈ ਕੰਮ ਨਹੀਂ ਚੱਲ ਰਿਹਾ ਔਰ ਇੱਥੇ ਦੀਆਂ ਜਿਹੜੀਆਂ ਧਾਂਦਲੀਆਂ ਨੇ ਉਹਨਾਂ ਦਾ ਨੋਟਿਸ ਅੰਮ੍ਰਿਤਪਾਲ ਖਟੜਾ ਹੁਣੀ ਸਮੇਂ-ਸਮੇਂ ਤੇ ਲੈਂਦੇ ਸੀ ਔਰ ਜਿਹੜੀਆਂ ਧਾਂਦਲੀਆਂ ਉਹਨਾਂ ਨੂੰ ਉੱਥੇ ਬੈਠੇ ਰੋਕਦੇ ਸੀ। ਅੰਮ੍ਰਿਤਪਾਲ ਖਟੜਾ ਉਹਨਾਂ ਨੂੰ ਦਫ਼ਤਰ ਤੋਂ ਪਰੇ ਰੱਖਣਾ, ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਮੌਕਾ ਬਣਾਉਣਾ, ਇਹ ਜਿਹੜੇ ਪ੍ਰਧਾਨ ਨੇ ਉਹਨਾਂ ਦੀ ਇੱਕ ਸੋਚ ਸੀ, ਉਹਨਾਂ ਦਾ ਇੱਕ ਕਾਰਨ ਸੀ ਜਿਸ ਕਰਕੇ ਮੀਤ ਪ੍ਰਧਾਨ ਦੇ ਦਫ਼ਤਰ ਨੂੰ ਲੋਕ ਲਾਇਆ। ਅੱਜ ਤੱਕ ਦਾ ਰਿਕਾਰਡ ਆ ਵੀ ਦਫ਼ਤਰ ਦਾ ਖਰਚਾ ਵੀ ਇਹਨੇ ਨਵੇਂ ਪੈਸੇ ਦਾ ਨਹੀਂ ਪਾਇਆ, ਸਾਰਾ ਖਰਚਾ ਆਪਣੇ ਸਿਰ ਤੇ ਆਪਣੇ ਪੱਲੇ ਤੋਂ। ਪਹਿਲਾ ਮੀਤ ਪ੍ਰਧਾਨ ਹੋਊਗਾ ਜਿਹੜਾ ਆਪਣੀ ਜੇਬ ਚੋਂ ਪਾਣੀ ਤੱਕ ਦਾ ਖਰਚਾ ਵੀ, ਚਾਹ ਤੱਕ ਦਾ ਖਰਚਾ ਵੀ ਆਪਣੀ ਜੇਬ ਚੋਂ ਪਾਉਂਦਾ ਰਿਹਾ। ਤੇ ਦੂਜੇ ਪਾਸੇ ਜੋ ਧਾਂਦਲੀਆਂ ਹੋਈਆਂ ਉਹਨਾਂ ਦਾ ਪਰਦਾ ਵੀ ਫਾਸ਼ ਕਰਨਗੇ ਔਰ ਉਹਨਾਂ ਧਾਂਦਲੀਆਂ ਦੀ ਖੁੱਲ੍ਹੀ ਖੇਡ ਖੇਡਣ ਲਈ ਇਹਨਾਂ ਨੂੰ ਦੂਰ ਰੱਖਣ ਦਾ ਇਹ ਇੱਕ ਕੋਸ਼ਿਸ਼ ਸੀ ਜਿਹੜੀ ਮੈਂ ਸਮਝਦਾ ਨਹੀਂ ਹੋਣ ਦਿੱਤੀ ਜਾਏਗੀ। ਸੋ ਅੱਜ ਵੀ ਅਸੀਂ ਕਹਿੰਦੇ ਹਾਂ ਕਿ ਅਸੀਂ ਭਾਈਚਾਰਕ ਸਾਂਝ ਰੱਖਣੀ ਚਾਹੁੰਦੇ ਹਾਂ, ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਇੱਥੋਂ ਦੇ ਵਾਤਾਵਰਨ ਨੂੰ ਕਿਸੇ ਤਰ੍ਹਾਂ ਦਾ ਵਿਗਾੜਨਾ ਨਹੀਂ ਚਾਹੁੰਦੇ। ਮਿਊਨਿਸਪਲ ਕਮੇਟੀ ਜਿਹੜੀ ਹੈ ਲੋਕਾਂ ਦੀ ਚੁਣੀ ਹੋਈ ਸੰਸਥਾ, ਹਰ ਮੈਂਬਰ ਨੂੰ ਪੂਰਾ ਅਧਿਕਾਰ ਆ। ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਆਪਣੇ ਦਫ਼ਤਰ ਵਿੱਚ ਬੈਠਣ ਦਾ ਅਧਿਕਾਰ ਨਹੀਂ ਹੋਏਗਾ, ਫਿਰ ਹੋਰ ਕਿੱਥੇ ਹੋਣਗੇ? ਜੇ ਮਿਊਨਿਸਪਲ ਕਮੇਟੀ ਦੇ ਮੈਂਬਰ ਆਪਣੇ ਦਫ਼ਤਰ ਵਿੱਚ ਨਹੀਂ ਬੈਠ ਸਕਣਗੇ ਜਾਂ ਮੀਤ ਪ੍ਰਧਾਨ ਜਿਹੜਾ ਮੈਂਬਰ ਸਾਹਿਬਾਨਾਂ ਨੂੰ ਆਪਣੇ ਦਫ਼ਤਰ ਵਿੱਚ ਨਹੀਂ ਬਿਠਾਏਗਾ, ਹੋਰ ਕਿੱਥੇ ਬਿਠਾਏਗਾ? ਸੋ ਇਸ ਲਈ ਇਹ ਸਰਾਸਰ ਗਲਤ ਆ ਕਾਰਵਾਈ ਜਿਹਦੀ ਅਸੀਂ ਨਿੰਦਾ ਕਰਦੇ ਹਾਂ।
ਉਹਨਾਂ ਪਿਛਲਾ ਕੰਗਣਾ ਰਣੌਤ ਵਾਲੇ ਮਾਮਲੇ ਦੇ ਵਿੱਚ ਜਾਂ ਖਾਲਿਸਤਾਨ ਦੇ ਨਾਂ ਤੇ ਜਿਹੜੀ ਕੁੱਟਮਾਰ ਹੈ ਹੋਈ ਹੈ ਪਿੰਡ ਦੀ।
ਜਿਹੜੀ ਕੈਥਲ ਦੇ ਵਿੱਚ ਘਟਨਾ ਵਾਪਰੀ ਆ ਉਹ ਬੜੀ ਨਿੰਦਣਯੋਗ ਆ ਔਰ ਮੈਂ ਸਮਝਦਾ ਦੇਸ਼ ਦੇ ਵਿੱਚ ਇੱਕ ਧਰਮ ਦੇ ਨਾਂ ਤੇ ਇਸ ਤਰ੍ਹਾਂ ਦਾ ਵਿਵਾਦ ਖੜਾ ਕੀਤਾ ਜਾ ਰਿਹਾ, ਇਸ ਤਰ੍ਹਾਂ ਦਾ ਟਕਰਾਅ ਖੜਾ ਕੀਤਾ ਜਾ ਰਿਹਾ ਜਿਹੜਾ ਕਿਸੇ ਤਰ੍ਹਾਂ ਵੀ ਵਾਜਬ ਨਹੀਂ। ਇਹ ਦੇਸ਼ ਜਿਹੜਾ ਅੱਡ ਅੱਡ ਧਰਮਾਂ ਦਾ, ਅੱਡ ਅੱਡ ਸੱਭਿਆਚਾਰ, ਅੱਡ ਅੱਡ ਪਹਿਰਾਵਿਆਂ ਦਾ ਦੇਸ਼ ਆ। ਅਨੇਕਤਾ 'ਚ ਏਕਤਾ ਇਸ ਮੁਲਕ ਦੀ ਖੂਬਸੂਰਤੀ ਆ। ਤੇ ਜਿਹੜੇ ਲੋਕ ਇਹਤੇ ਸਵਾਲ ਖੜੇ ਕਰਦੇ ਨੇ, ਜਿਹੜੇ ਲੋਕ ਧਾਰਮਿਕ ਵਖਰੇਵੇ ਖੜੇ ਕਰਕੇ ਆਪਸੀ ਭਾਈਚਾਰੇ ਦੇ ਸੰਬੰਧਾਂ ਨੂੰ ਵਿਗਾੜਨਾ ਚਾਹੁੰਦੇ ਨੇ, ਸਰਕਾਰ ਨੂੰ ਉਹਦਾ ਸਖਤ ਨੋਟਿਸ ਲੈਣਾ ਚਾਹੀਦਾ। ਜੇ ਕੰਗਨਾ ਵੱਲੋਂ ਲਿੱਤੇ ਕੀਤੇ ਕਮੈਂਟਸ ਦਾ ਸਖਤ ਨੋਟਿਸ ਉਸ ਸਮੇਂ ਲਿਆ ਹੁੰਦਾ ਤਾਂ ਨਾ ਕੁਲਵਿੰਦਰ ਕੌਰ ਵਾਲਾ ਵਿਵਾਦ ਖੜਾ ਹੋਣਾ ਸੀ, ਨਾ ਕੈਥਲ ਵਾਲਾ ਵਿਵਾਦ ਖੜਾ ਹੋਣਾ ਸੀ। ਇਹ ਇਸ ਕਿਸਮ ਦੀਆਂ ਵਿਵਾਦਤ ਗੱਲਾਂ ਕਰਕੇ, ਟਕਰਾਅ ਪੈਦਾ ਕਰਕੇ, ਆਪਸੀ ਫਿਰਕਿਆਂ ਵਿੱਚ ਲੜਾਈ ਕਰਾ ਕੇ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਕੇ ਜਿਹੜੇ ਕੁਝ ਸਾਜ਼ਿਸ਼ੀ ਲੋਕ ਦੇਸ਼ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਸਰਕਾਰ ਨੂੰ ਉਹਨਾਂ ਦਾ ਨੋਟਿਸ ਲੈਣਾ ਬਣਦਾ। ਸਿੱਖ ਇਤਿਹਾਸ ਐਸਾ ਇਤਿਹਾਸ ਆ ਜਿਹਨੇ ਇਸ ਮੁਲਕ ਦੀ ਆਜ਼ਾਦੀ ਦੇ ਵਿੱਚ ਖੂਨ ਡੋਲ੍ਹਿਆ, ਜਿਹਨੇ ਇਸ ਮੁਲਕ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਤਰੱਕੀ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਸੋ ਜਿਹਨੇ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਵਿੱਚ ਹਮੇਸ਼ਾ ਮਤਲਬ ਇੱਕ ਅਹਿਮ ਰੋਲ ਅਦਾ ਕੀਤਾ, ਤੇ ਉਹਨਾਂ ਦੇ ਸਵਾਲ ਖੜ੍ਹੇ ਕਰਨੇ, ਉਹਨਾਂ ਤੇ ਸ਼ੱਕ ਖੜ੍ਹੇ ਕਰਨੇ ਕਿਸੇ ਤਰ੍ਹਾਂ ਵੀ ਦੇਸ਼ ਦੇ ਹਿੱਤ 'ਚ ਨਹੀਂ ਹੋ ਸਕਦੇ। ਸੋ ਮੈਂ ਸਮਝਦਾ ਜਿਨ੍ਹਾਂ ਲੋਕਾਂ ਨੇ ਵੀ ਇਹ ਵਿਵਾਦ ਖੜ੍ਹੇ ਕੀਤੇ ਨੇ, ਸਰਕਾਰ ਉਹਨਾਂ ਦਾ ਗੰਭੀਰਤਾ ਨਾਲ ਨੋਟਿਸ ਲਏ, ਸੰਜੀਦਗੀ ਨਾਲ ਇਹਨਾਂ ਘਟਨਾਵਾਂ ਤੇ ਵਿਚਾਰ ਕਰੇ, ਕੱਲ੍ਹ ਨੂੰ ਹੋਰ ਭੜਕਾਊ ਗੱਲਾਂ ਨਾ ਵਾਪਰਨ, ਅੱਗੇ ਲਈ ਸਖਤ ਨੋਟਿਸ ਲੈ ਕੇ ਇਸੇ ਕਾਰਵਾਈ ਕਰਨ ਵਾਲਿਆਂ ਦੇ ਵਿਰੁੱਧ ਕਾਰਵਾਈ ਕਰਕੇ ਮੈਂ ਸਮਝਦਾ ਮਾਹੌਲ ਨੂੰ ਠੀਕ ਕਰਨ ਦੀ ਲੋੜ ਹੈ।
ਸਾਹਿਬ, ਰੋਪੜ ਤੋਂ ਮੋਰਿੰਡਾ ਜਿਹੜੀ ਸੜਕ ਹੈਗੀ ਆ,
ਸਰਕਾਰ ਤੇ ਨਾ ਕੋਈ ਖਾਸ ਉਮੀਦ ਕੀਤੀ ਜਾ ਸਕਦੀ ਹੈ, ਨਾ ਇਹ ਸਰਕਾਰ ਕੁਝ ਕਰਨ ਜੋਗਰੀ ਹੈ। ਇਹ ਸਰਕਾਰ ਤਾਂ ਸਿਰਫ ਗੱਲਾਂ ਦਾ ਕੜਾਹ ਬਣਾਉਂਦੀ ਹੈ ਔਰ ਇਹ ਸਰਕਾਰ ਸਿਰਫ ਵਿਅੰਗਬਾਜ਼ੀ ਤੇ ਟੋਟਕੇ ਸੁਣਾ ਕੇ ਲੋਕਾਂ ਦਾ ਢਿੱਡ ਭਰਨਾ ਚਾਹੁੰਦੀ ਆ, ਜਿਹੜਾ ਹੁਣ ਅੱਗੇ ਲਈ ਮੇਰਾ ਖਿਆਲ ਆ ਕੋਟਾ ਖਤਮ ਹੋ ਗਿਆ ਤੇ ਹੁਣ ਲੋਕ ਅਸਲੀਅਤ ਵੱਲ ਧਿਆਨ ਦੇਣਗੇ ਔਰ ਮੈਂ ਸਮਝਦਾ ਆਉਂਦੇ ਸਮੇਂ ਦੇ ਵਿੱਚ ਇਹ ਸਰਕਾਰ ਦਾ ਹਾਲ ਹੋਰ ਵੀ ਮਾੜਾ ਹੋਏਗਾ। ਇਹ ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਨੋਟਿਸ ਜਿਹੜਾ ਪੰਜਾਬ ਦੇ ਲੋਕਾਂ ਨੇ ਲਿਆ, ਉਹਦਾ ਖਮਿਆਜਾ ਇਸ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪਏਗਾ। ਸੜਕਾਂ ਦੀ ਹਾਲਤ ਕੇਵਲ ਮੋਰਿੰਡਾ ਰੋਪੜ ਵਾਲੀ ਸੜਕ ਦੀ ਨਹੀਂ, ਬਲਕਿ ਪੰਜਾਬ ਦੀ ਹਰ ਸੜਕ ਦਾ ਹਾਲ ਮਾੜਾ। ਪੰਜਾਬ ਦੀਆਂ ਸੜਕਾਂ ਦੇ ਟੋਏ ਭਰਨ ਜੋਗੇ ਇਹਨਾਂ ਕੋਲ ਕੋਈ ਪੈਸਾ ਨਹੀਂ ਹੈ ਔਰ ਇਹ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਦਿਵਾਲੀਆ ਹੋ ਚੁੱਕੀ ਹੈ ਇਹਨਾਂ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਕਰਕੇ, ਮਾੜੇ ਪ੍ਰਬੰਧ ਕਰਕੇ, ਗੈਰ ਉਪਜਾਊ ਖਰਚਿਆਂ ਕਰਕੇ, ਕੋਈ ਰਿਸੋਰਸ ਮੋਬਿਲਾਈਜ਼ ਨਾ ਕਰਨ ਕਰਕੇ ਖਜ਼ਾਨਾ ਜਿਹੜਾ ਪੰਜਾਬ ਦਾ ਖਾਲੀ ਪਿਆ, ਨਾ ਤਨਖਾਹ ਦੇਣ ਜੋਗਾ ਪੈਸਾ, ਨਾ ਡੀਏ ਦੀ ਕਿਸ਼ਤ ਦੇਣ ਜੋਗਾ ਪੈਸਾ, ਨਾ ਏਰੀਅਰ ਦੀ ਦਵਾਨੀ ਕੋਈ ਦੇ ਸਕੇ ਨੇ, ਨਾ ਕਿਸੇ ਸਕੂਲ ਦੀ ਕੰਧ ਨੂੰ ਤੇ ਇੱਟ ਲਾ ਸਕੇ ਨੇ, ਨਾ ਸੜਕਾਂ ਦੇ ਟੋਏ ਭਰ ਸਕੇ ਨੇ। ਸੋ ਅੱਜ ਪੰਜਾਬ ਦੀ ਜਿਹੜੀ ਹਾਲਤ ਆ ਉਹ ਬੜੀ ਨਾਜ਼ੁਕ ਆ, ਚਿੰਤਾ ਵਾਲੀ ਆ, ਕਾਨੂੰਨ ਵਿਵਸਥਾ ਵੀ ਬੜੀ ਖਤਰਨਾਕ ਆ, ਨਾਜ਼ੁਕ ਆ।
ਠੀਕ
ਸੋ ਹਰ ਪਾਸੇ ਸਰਕਾਰ ਬੁਰੀ ਤਰ੍ਹਾਂ ਫੇਲ ਆ।
ਠੀਕ
ਇਹ ਬੁਲਚੀ ਮਾਜਰਾ ਜਿਹੜਾ ਇਸ਼ੂ ਸੀਗਾ ਜੀ, ਰੇਤਾ ਉੱਥੇ ਕੱਢ ਰਹੇ ਮਿੱਟੀ ਡੀਸਿਲਟਿੰਗ ਦਾ।
ਇਹ ਸਭ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਨਜਾਇਜ਼ ਮਾਈਨਿੰਗ ਰਾਤ ਨੂੰ ਹੁੰਦੀ ਸੀ ਤੇ ਜਿਹੜੀ ਹੁਣ ਆਪ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਇਹ ਦਿਨ ਵਿੱਚ ਵੀ ਨਜਾਇਜ਼ ਮਾਈਨਿੰਗ ਜਾਰੀ ਰੱਖ ਰਹੀ ਹੈ। ਔਰ ਇੱਕ ਥਾਂ ਨਹੀਂ, ਇਕੱਲਾ ਬੁਰਜੀ ਮਾਜਰੇ ਵਾਲੀ ਨਦੀ ਨਹੀਂ, ਮੇਰਾ ਖਿਆਲ ਆ ਅਨੇਕਾਂ ਹੀ ਐਸੀਆਂ ਨਦੀਆਂ ਨੇ ਜਿਨ੍ਹਾਂ ਦੇ ਵਿੱਚ ਡੀਸਿਲਟਿੰਗ ਦੇ ਨਾਂ ਤੇ ਜਾਣੀ ਇਹਨਾਂ ਨੇ ਜਦ ਮਾਈਨਿੰਗ ਕਰਨੀ ਸ਼ੁਰੂ ਕੀਤੀ, ਉਹਦੇ ਨਾਲ ਸੜਕਾਂ ਵੀ ਟੁੱਟੀਆਂ, ਕਈ ਥਾਵਾਂ ਤੇ ਪੁਲ ਵੀ ਟੁੱਟੇ। ਉੱਥੇ ਸਵਾਨ ਨਦੀ ਦਾ ਪੁਲ ਟੁੱਟਿਆ ਪਿਆ ਛੇ ਮਹੀਨੇ ਤੋਂ, ਉਹਦੀ ਰਿਪੇਅਰ ਤੱਕ ਨਹੀਂ ਕਰ ਸਕੇ, ਨਦੀ ਦੇ ਵਿੱਚੋਂ ਦੀ ਲੋਕ ਲੰਘ ਰਹੇ ਨੇ। ਸੋ ਆਹ ਲੋਕਾਂ ਨੇ ਜਿਹੜਾ ਆਪ ਨੋਟਿਸ ਲਿਆ, ਜਿਹੜਾ ਭਜਾਏ ਨੇ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਕਰਨ ਵਾਲੇ, ਮੈਂ ਸਮਝਦਾ ਸਰਕਾਰ ਨੂੰ ਇਹ ਕਦਮ ਚੁੱਕਣ ਤੋਂ ਗੁਰੇਜ਼ ਕਰਨਾ ਚਾਹੀਦਾ। ਪੰਜਾਬ ਦਾ ਵਾਤਾਵਰਨ ਖਰਾਬ ਹੋ ਰਿਹਾ, ਪੰਜਾਬ ਦੀਆਂ ਸੜਕਾਂ ਖਰਾਬ ਹੋ ਰਹੀਆਂ, ਪੰਜਾਬ ਦੇ ਪੁਲ ਟੁੱਟ ਰਹੇ ਨੇ। ਪੰਜਾਬ ਦੇ ਵਿੱਚ ਵਾਤਾਵਰਨ ਨੂੰ ਖਰਾਬ ਨਾ ਹੋਣ ਦਿੱਤਾ ਜਾਵੇ, ਸਰਕਾਰ ਇਹਦਾ ਧਿਆਨ ਕਰੇ ਔਰ ਨਹੀਂ ਲੋਕ ਇਹਦਾ ਨੋਟਿਸ ਲੈਣਗੇ।
ਠੀਕ।
ਠੀਕ ਹੈ।